ਦੇਖੋ ਜੀ, ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਵੱਲੋਂ ਬਹੁਤ ਹੀ ਸਖਤ ਹਦਾਇਤਾਂ ਨੇ ਕਿ ਕੋਈ ਵੀ ਗੈਂਗਸਟਰ, ਕੋਈ ਵੀ ਜੋ ਅਪਰਾਧੀ ਆ, ਉਹਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਊਗਾ। ਸ਼ਹਿਰ ਦੇ ਵਿੱਚ ਲੋਕਾਂ ਦੀ ਜਾਨ ਮਾਲ ਦੀ ਰਾਖੀ ਪ੍ਰੋਪਰਲੀ ਕੀਤੀ ਜਾਏਗੀ। ਜਿਹਦੇ ਸਾਡੇ ACP north ਜਿਹੜੇ ਨੇ ਸ਼ੀਤਲ ਜੀ ਔਰ ਉਹਨਾਂ ਦੀ ਜਿਹੜੀ ਟੀਮ ਹੈ, SHO ਸਾਡੇ ਸਿਟੀ 1, ਉਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ, ਜਿਹੜਾ ਕਿ ਇੱਕ ਦੋਸ਼ੀ ਸੰਦੀਪ ਸਿੰਘ ਜਿਹੜਾ ਉਹ ਅਰੈਸਟ ਕੀਤਾ ਹੈ ਕੱਲ੍ਹ ਦਾ, ਜਿਹੜਾ ਇਹਨਾਂ ਨੇ 30/8 ਨੂੰ ਵਾਰਦਾਤ ਕੀਤੀ ਸੀ ਇੱਕ ਮੰਡੀ ਦੇ ਕੋਲ। ਮੰਡੀ ਦੇ ਕੋਲ ਆੜ੍ਹਤੀਏ ਦੇ ਮੁਨੀਮ ਕੋਲੋਂ 40,000 ਔਰ ਉਹਦੀਆਂ ਜਿਹੜੀਆਂ ਹਿਸਾਬ ਕਿਤਾਬ ਵਾਲੀਆਂ ਬੁੱਕਸ ਸੀਗੀਆਂ, ਬੈਗ ਖੋਹ ਕੇ ਲੈ ਗਏ ਸੀ ਗਨ ਪੁਆਇੰਟ ਤੇ, ਜਿਹਦੇ 'ਚ ਅਸੀਂ ਇਹਨਾਂ ਕੋਲ ਇੱਕ 32 ਬੋਰ ਦਾ ਪਿਸਟਲ ਔਰ ਦੋ ਲਾਈਵ ਕਾਰਟ੍ਰਿਜ ਜਿਹੜੇ ਆ ਰਿਕਵਰ ਕੀਤੇ ਆ ਔਰ ਨਾਲ ਇੱਕ ਮੋਟਰਸਾਈਕਲ ਸਪੈਂਡਰ ਜਿਹੜਾ ਰਿਕਵਰ ਕੀਤਾ ਮੌਕੇ ਤੋਂ। ਔਰ ਇਹਦੇ ਨਾਲ ਦੇ ਜਿਹੜੇ ਦੋ ਬੰਦੇ ਅਜੇ ਫੜਨੇ ਬਾਕੀ ਨੇ ਦੋਸ਼ੀ, ਔਰ ਜਿਨ੍ਹਾਂ ਨੂੰ ਛੇਤੀ ਅਸੀਂ ਫੜ ਲਿਆ ਜਾਊਗਾ ਜੀ। ਕੱਲ੍ਹ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਮਾਸਟਰ ਗੁਰਬੰਤਾ ਸਿੰਘ ਨਗਰ ਫਲੈਟਾਂ ਦੇ ਵਿੱਚ ਲੁਕਿਆ ਹੋਇਆ। ਸੋ ਸਾਡੇ SHO ਸਾਹਿਬ ਨੇ ਬੜੀ ਮੁਸਤੈਦੀ ਨਾਲ ਜਾ ਕੇ ਰੇਡ ਕੀਤੀ ਔਰ ਜਦੋਂ ਦਰਵਾਜ਼ਾ ਖੜਕਾਇਆ ਤੇ ਇਹਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਫਸਟ ਫਲੋਰ ਤੋਂ ਛਾਲ ਮਾਰ ਕੇ ਨੀਚੇ ਗਿਰਿਆ, ਇਹਦੇ ਲੱਤ ਤੇ ਫ੍ਰੈਕਚਰ ਹੋ ਗਿਆ। ਸੋ ਕੱਲ੍ਹ ਅਸੀਂ ਇਹਦੀ ਟ੍ਰੀਟਮੈਂਟ ਲਈ ਇਹਨੂੰ ਹਸਪੀਟਲ ਲੈ ਕੇ ਗਏ ਸੀ, ਅੱਜ ਲੈ ਕੇ ਪੇਸ਼ ਕਰਕੇ ਕੋਰਟ 'ਚ ਰਿਮਾਂਡ ਲਵਾਂਗੇ। ਫਰਦਰ ਜਿਹੜੀ ਇਨਵੈਸਟੀਗੇਸ਼ਨ, ਜੋ ਵੀ ਅੱਗੇ ਰਿਕਵਰੀਜ਼, ਜੋ ਵੀ ਇੱਥੇ ਹੋਣਗੇ ਮਾਮਲੇ ਦਰਜ, ਉਹ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਔਰ ਜੋ ਫਿਲਹਾਲ ਅਜੇ ਤੱਕ ਜੋ ਇਨਵੈਸਟੀਗੇਸ਼ਨ 'ਚ ਆਇਆ, ਇੱਥੇ ਇੱਕ ਪਹਿਲਾਂ ਵੀ 307 ਦਾ ਪੁਰਾਣਾ ਮੁਕੱਦਮਾ ਜਿਹੜਾ ਪੈਂਡਿੰਗ ਹੈ, ਜਿਸ 'ਚ ਇਹਦੀ ਅਰੈਸਟ ਪਾਉਣੀ ਬਾਕੀ ਹੈ ਜੀ।
ਸਰ, ਕਿਸ ਏਰੀਆ 'ਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਜ਼ਿਆਦਾ?
ਮੋਸਟਲੀ ਇਹ ਅਮਨ ਨਗਰ ਦਾ ਰਹਿਣ ਵਾਲਾ ਜੀ, ਲੋਕਲ ਹੀ ਹੈ ਸੰਦੀਪ ਸਿੰਘ ਜਿਹੜਾ, ਔਰ ਇਹ ਟਾਰਗੇਟ ਕਰਦੇ ਸੀਗੇ ਆਉਂਦੇ ਜਾਂਦੇ ਮੰਡੀ ਚੋਂ ਜਿਹੜੇ ਆੜ੍ਹਤੀ ਵਗੈਰਾ ਜਾਂ ਕੋਈ ਉੱਥੋਂ ਸਬਜ਼ੀ ਵਾਲੇ ਆ, ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਜੀ।
ਇਹਨਾਂ ਕੋਲ ਕੁਝ ਬਰਾਮਦ ਵੀ ਹੋਇਆ ਵਾ ਇਹਨਾਂ ਕੋਲ?
ਇੱਕ ਇਹਨਾਂ ਕੋਲ 32 ਬੋਰ ਦਾ ਪਿਸਟਲ ਜੀ ਔਰ ਦੋ ਕਾਰਟ੍ਰਿਜ ਜਿਹੜੇ ਆ ਲਾਈਵ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅਸੀਂ ਰਿਕਵਰ ਕੀਤਾ।
ਕੋਈ ਦੱਸਿਆ ਕਿ ਵਾਰਦਾਤਾਂ ਨੂੰ ਕਿਉਂ ਅੰਜਾਮ ਦਿੰਦੇ ਸੀ? ਕੋਈ ਨਸ਼ੇ ਪੂਰਤੀ ਜਾਂ ਕੋਈ ਹੋਰ ਇਹਨਾਂ ਕਾਰਨ ਸੀ?
ਬੇਸਿਕਲੀ ਇਹ ਵਿਹਲੜ ਕਿਸਮ ਦੇ ਆਦਮੀ ਸੀ, ਬੈਕਗ੍ਰਾਉਂਡ ਵੀ ਇਹਨਾਂ ਜਿਹੜੀ ਕ੍ਰਿਮੀਨਲ ਟਾਈਪ ਦੀ ਹੈਗੀ ਹੈ ਜੀ, ਕਿਉਂਕਿ ਪਹਿਲਾਂ ਵੀ ਮੁਕੱਦਮੇ ਦਰਜ ਹੈ ਇਹਨਾਂ ਤੇ। ਇਹ ਆਪਣੀਆਂ ਲੋੜਾਂ ਦੀ ਪੂਰਤੀ, ਸ਼ੌਂਕਾਂ ਦੀ ਪੂਰਤੀ ਜਾਂ ਸ਼ਰਾਬ ਪੀਣ ਦੇ ਆਦੀ ਆ, ਇਸ ਕਰਕੇ ਇਹ ਵਾਰਦਾਤਾਂ ਕਰਦੇ ਸੀ ਕਿ ਕੰਮ ਨਾ ਕਰਨਾ ਪਵੇ, ਵਾਰਦਾਤਾਂ ਕਰਕੇ ਪੈਸੇ, ਜਿਹੜਾ ਕਿ ਅੰਜਾਮ ਇਹਨਾਂ ਨੂੰ ਭੁਗਤਣਾ ਪੈਂਦਾ।
ਠੀਕ।
Thank you.